ਪਰਸੋਂ ਦੀ ਗੱਲ ਹੈ ਜੀ, ਆਪਾਂ ਇੱਕ Instagram ਦੇ ਉੱਤੇ ਪੇਜ ਮੈਂਸ਼ਨ ਹੋਇਆ ਹੋਇਆ ਆ, Jatt Collection ਦੇ ਨਾਂ ਤੋਂ ਬਣਿਆ ਹੋਇਆ ਜੀ ਉਹ। ਉਹਨਾਂ ਦੀ ਜੋ ਲੋਕੇਸ਼ਨ ਆ, ਉਹਨਾਂ ਨੇ ਮੈਂਸ਼ਨ ਕੀਤੀ ਹੋਈ ਆ ਅਬੋਹਰ। ਅਬੋਹਰ ਦੇ ਵਿੱਚ ਉਹਨਾਂ ਨੇ ਆਪਣੀ ਲੋਕੇਸ਼ਨ, ਹਾਂਜੀ, ਅਬੋਹਰ ਦੇ ਵਿੱਚ ਉਹਨਾਂ ਨੇ ਆਪਣੀ ਲੋਕੇਸ਼ਨ ਦਾ ਐਡਰੈਸ, ਹਾਂਜੀ ਬਿਲਕੁਲ, ਜਿਹਨੂੰ ਕਹਿੰਦੇ ਆਪਾਂ ਫੇਕ ਆ।
ਅਬੋਹਰ ਮਤਲਬ ਫੇਕ ਆਈਡੀ ਆ, ਫੇਕ Instagram ਆਈਡੀ ਆ, ਔਰ ਉਹਨਾਂ ਨੇ ਲੋਕਾਂ ਨੂੰ ਗੁੰਮਰਾਹ ਕਰਨ ਲਈ ਉਹਦੇ ਤੇ ਬੂਸਟ ਵੀ ਲਾਈ ਹੋਣੀ ਆ।
ਬਿਲਕੁਲ ਜੀ,
ਸਮਝਾਓ, ਤੁਸੀਂ ਫੋਟੋਆਂ ਦੇਖ ਕੇ ਆਕਰਸ਼ਿਤ ਹੋ ਗਏ, ਤੁਸੀਂ ਉਹਨਾਂ ਨੇ ਤੁਹਾਡਾ ਭਰੋਸਾ ਕਿਵੇਂ ਜਿੱਤਿਆ?
ਹਾਂਜੀ। ਉਹਨਾਂ ਨੇ ਮੰਨ ਕੇ ਚਲੋ, ਤੁਹਾਨੂੰ ਮੈਂ ਦਿਖਾ ਦਿੰਦਾ, ਬਿਲਕੁਲ ਪੇਜ ਮੇਰੇ ਸਾਹਮਣੇ ਆ ਜੀ, ਪੇਜ ਮੇਰੇ ਕੋਲ ਸਾਹਮਣੇ ਆ ਜੀ।
ਪਰ ਇਹ ਨਹੀਂ, ਤੁਹਾਡਾ ਭਰੋਸਾ ਕਿਵੇਂ ਜਿੱਤਿਆ? ਤੁਹਾਡੀ ਕੋਈ ਗੱਲ ਹੋਈ ਫੋਨ ਤੇ ਇਹਨਾਂ ਨਾਲ ਜਾਂ ਮੈਸੇਜ ਤੇ ਕੋਈ ਗੱਲ ਹੋਈ?
ਇਹਨਾਂ ਨਾਲ ਮੇਰੀ ਮੈਸੇਜ ਤੇ ਗੱਲ ਹੋਈ ਹੈ, ਮੈਂ ਤੁਹਾਨੂੰ ਵੀਡੀਓ ਤੇ ਗੱਲ ਇਹਨਾਂ ਦਾ ਲਾਈਵ ਵੀ ਦਿਖਾ ਦੂੰਗਾ ਕਿ ਇਹਨਾਂ ਨੇ ਮੇਰੀ ਬਿਲਕੁਲ ਗੱਲ, ਬੰਦਾ ਪੰਜਾਬੀ ਦੇ ਵਿੱਚ ਬਿਲਕੁਲ ਐਨ ਸਹੀ ਸਲਾਮਤ ਗੱਲ ਕਰ ਰਿਹਾ ਹੈ।
ਕਿ ਬੜੇ ਐਕਸਪੈਂਸਿਵ ਜਿਹੜੇ ਕੱਪੜੇ ਲੱਗ ਰਹੇ ਆ, ਕੋਈ 600 ਦਾ ਲਿਖਿਆ, ਕੋਈ 750 ਦਾ, ਔਰ ਸੈੱਟ ਕੰਬੋ ਸੈੱਟ 600-600 ਤੇ ਲਿਖਿਆ।
ਜੀ ਜੀ ਬਿਲਕੁਲ ਜੀ। ਕੰਬੋ ਸੈੱਟ ਇਹਨਾਂ ਨੇ 1350 ਦੇ ਵਿੱਚ ਵੀ ਲਾਇਆ ਹੋਇਆ ਆ, ਤਾਂ ਜੋ ਮੈਨੂੰ ਪਜਾਮੇ ਕਿਹਾ ਸੀਗਾ ਉਹ ਇਹਨਾਂ ਨੇ 1000 ਰੁਪਏ ਦੇ ਵਿੱਚ ਲਾਏ ਹੋਏ ਸੀਗੇ ਤਿੰਨ। ਆਪਾਂ ਬਿਲਕੁਲ, ਹਾਂਜੀ ਬਿਲਕੁਲ, ਆਪਾਂ ਉਹਨੂੰ ਸੱਚ ਮੰਨ ਲਿਆ।
1000 ਚ ਤਿੰਨ। ਓਕੇ,
ਕਹਿੰਦੇ ਤੁਹਾਡੇ ਜਿਹੜੇ 60 ਰੁਪਏ ਡਿਲੀਵਰੀ ਦੇ ਲੱਗਣੇ ਆ, ਤੇ ਆਪਾਂ 60 ਰੁਪਏ ਇਹਨਾਂ ਨੂੰ ਡਿਲੀਵਰੀ ਦੇ ਵੀ ਉਸੇ ਵੇਲੇ।
ਤੁਸੀਂ ਤਾਂ ਕਹਿਣਾ ਕਿ ਮੈਂ ਲੁੱਟ ਲਿਆ ਵੀ ਮੈਂ ਫਾਇਦਾ ਲੈ ਲਿਆ, ਇਹ ਨਹੀਂ ਪਤਾ ਤੁਹਾਨੂੰ ਲੁੱਟਣ ਦਾ ਪਲਾਨ ਬਣਾਈ ਬੈਠੇ ਸੀ।
ਬਿਲਕੁਲ ਜੀ, ਹਾਂਜੀ।
ਕਿ ਬਚਾਅ ਕਰੀਏ ਆਪਣਾ, ਨਵੀਂ ਤਰ੍ਹਾਂ ਦੀ ਅੱਗ ਹੈ ਇੱਕ ਲੱਗੀ, ਇੰਟਰਨੈਟ ਦੇ ਪਿੱਛੇ ਬਹਿ ਕੇ ਕੁਝ ਲੋਕ ਤੇਜ਼ ਭਜਾਉਂਦੇ ਬੱਗੀ, ਤੁਹਾਨੂੰ ਮੁਨਾਫੇ ਦਾ ਲਾਲਚ ਦੇ ਕੇ ਫਿਰ ਹੱਟ ਦੇ ਮਾਰ ਕੇ ਠੱਗੀ, ਫਿਰ ਹੱਟ ਦੇ ਮਾਰ ਕੇ ਠੱਗੀ। ਸਤਿ ਸ਼੍ਰੀ ਅਕਾਲ, pb32 nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri। ਤੁਸੀਂ ਸ਼ੇਅਰ ਤੋਂ ਨਜ਼ਰ ਲੈਂਦੇ ਵੀਡੀਓ ਕਿਸ ਬਾਬਤ ਨੂੰ। ਸਾਥੀਓ, ਅੱਜ ਕੱਲ੍ਹ ਨਵੇਂ-ਨਵੇਂ ਤਰੀਕੇ ਨਾਲ, ਤਰ੍ਹਾਂ ਤਰ੍ਹਾਂ ਦੇ ਤਰੀਕੇ ਨਾਲ ਇੰਟਰਨੈਟ ਤੇ ਠੱਗੀ ਮਾਰੀ ਜਾ ਰਹੀ ਹੈ, ਔਰ ਬਹੁਤ ਸਾਰੇ ਲੋਕ ਜਿਹੜੇ ਸਪੈਸ਼ਲੀ ਪੇਜ ਹੀ ਇਸ ਕਰਕੇ ਬਣਾਉਂਦੇ, ਕੇਵਲ Instagram ਤੇ ਪੇਜ ਇਸ ਕਰਕੇ ਬਣਾਉਂਦੇ ਆ ਔਰ ਉਹਦੇ ਉੱਤੇ ਤਸਵੀਰਾਂ ਲੋਕਾਂ ਨੂੰ ਆਕਰਸ਼ਿਤ ਕਰਨ ਲਈ ਇਸ ਤਰੀਕੇ ਬਣਾਉਂਦੇ ਆ ਕਿ ਮਾਸੂਮ ਭੋਲੇ ਲੋਕ ਜਿਹੜੇ ਆ ਆਪਣਾ ਭਰੋਸਾ ਉਹਨਾਂ ਨੂੰ ਦੇ ਦਿੰਦੇ ਆ ਤੇ ਉਸ ਤੋਂ ਬਾਅਦ ਠੱਗੀ ਦਾ ਸ਼ਿਕਾਰ ਹੋ ਜਾਂਦੇ ਆ। ਇਸੇ ਤਰੀਕੇ ਨੌਜਵਾਨ ਵੀਰ ਗੁਰਪ੍ਰੀਤ ਸਾਡੇ ਨਾਲ ਨੇ, ਇਹਨਾਂ ਨਾਲ ਇੱਕ ਠੱਗੀ ਹੋਈ ਹੈ, ਪਰ ਇਹ ਕਹਿੰਦੇ ਕਿ ਮੇਰੇ ਨਾਲ ਠੱਗੀ ਹੋ ਗਈ। ਮੈਂ ਇਸ ਵੀਡੀਓ ਰਾਹੀਂ ਭੈਣਾਂ ਭਰਾਵਾਂ ਨੂੰ ਜਾਗਰਤ ਕਰਨਾ ਚਾਹੁੰਦਾ, ਸੁਚੇਤ ਕਰਨਾ ਚਾਹੁੰਦਾ, ਤਾਂ ਕਿ ਜਿਹੜੇ ਦੇਖ ਰਹੇ ਆ ਉਹਨਾਂ ਚੋਂ ਕਿਸੇ ਹੋਰ ਨਾਲ ਠੱਗੀ ਨਾ ਹੋਵੇ। ਹਾਲਾਂਕਿ ਇਹਨਾਂ ਨੇ ਕੰਪਲੇਂਟ ਦੇ ਦਿੱਤੀ, ਹੁਣ ਪੁਲਿਸ ਜਾਂਚ ਕਰੇ, ਲੇਕਿਨ ਵੱਡੀ ਗੱਲ ਇਹ ਹੈ ਕਿ ਅਸੀਂ ਇਹਨਾਂ ਦੇ ਬਹਿਕਾਵੇ ਵਿੱਚ ਨਾ ਆਈਏ, ਅਸੀਂ ਵੀ ਸੁਚੇਤ ਰਹੀਏ। ਗੁਰਪ੍ਰੀਤ, ਇੱਕ ਵਾਰੀ ਮੈਂ ਚਾਹੁੰਦਾ ਤੁਸੀਂ ਵੀ ਸਮਝਾ ਦਿਓ ਆਪਣੀ ਜ਼ੁਬਾਨੀ, ਕਿਹੜੀ ਤੁਸੀਂ Instagram ਤੇ ਆਈਡੀ ਦੇਖੀ, ਕਿਵੇਂ ਆਕਰਸ਼ਿਤ ਹੋਏ, ਕਿਵੇਂ ਤੁਹਾਡਾ ਉਹਨਾਂ ਨੇ ਭਰੋਸਾ ਜਿੱਤਿਆ ਤੇ ਉਸ ਤੋਂ ਬਾਅਦ ਕਿਵੇਂ ਤੁਹਾਡੇ ਨਾਲ ਠੱਗੀ ਹੋਈ?
ਮੈਂ ਜੀ ਸਭ ਤੋਂ ਸਾਰਿਆਂ ਨੂੰ ਪਹਿਲੀ ਗੱਲ ਤਾਂ ਸਤਿ ਸ੍ਰੀ ਅਕਾਲ ਬੁਲਾਉਣਾ ਚਾਹੁੰਦਾ ਹਾਂ। ਸਾਰੇ ਉਮੀਦ ਕਰਦਾ ਠੀਕ ਠਾਕ ਹੋਵੋਗੇ।
ਜੀ।
ਆਪਣੇ ਨਾਲ ਇਸ ਵੇਲੇ ਦਿਨੇਸ਼ ਸੂਰੀ ਜੀ, ਇਹਨਾਂ ਦਾ ਮੈਂ ਪਹਿਲੀ ਗੱਲ ਬਹੁਤ ਹੀ ਧੰਨਵਾਦ ਕਰਾਂਗਾ ਜੋ ਕਿ ਸਾਡੀ ਖਬਰ ਇਹ ਦੁਨੀਆ ਤੱਕ ਪਹੁੰਚਾਉਂਦੇ ਆ ਤੇ ਸਾਰਿਆਂ ਨੂੰ ਜਾਗਰੂਕ ਕਰਦੇ ਆ। ਤੇ ਪਰਸੋਂ ਦੀ ਗੱਲ ਹੈ ਜੀ, ਆਪਾਂ ਇੱਕ Instagram ਦੇ ਉੱਤੇ ਪੇਜ ਮੈਂਸ਼ਨ ਹੋਇਆ ਹੋਇਆ ਆ, Jatt Collection ਦੇ ਨਾਂ ਤੋਂ ਬਣਿਆ ਹੋਇਆ ਜੀ ਉਹ। ਉਹਨਾਂ ਦੀ ਜੋ ਲੋਕੇਸ਼ਨ ਆ ਉਹਨਾਂ ਨੇ ਮੈਂਸ਼ਨ ਕੀਤੀ ਹੋਈ ਆ ਅਬੋਹਰ। ਅਬੋਹਰ ਦੇ ਵਿੱਚ ਉਹਨਾਂ ਨੇ ਆਪਣੀ ਲੋਕੇਸ਼ਨ, ਹਾਂਜੀ, ਅਬੋਹਰ ਦੇ ਵਿੱਚ ਉਹਨਾਂ ਨੇ ਆਪਣੀ ਲੋਕੇਸ਼ਨ ਦਾ ਐਡਰੈਸ, ਹਾਂਜੀ ਬਿਲਕੁਲ, ਜਿਹਨੂੰ ਕਹਿੰਦੇ ਆਪਾਂ ਫੇਕ ਆ।
ਅਬੋਹਰ ਮਤਲਬ ਫੇਕ ਆਈਡੀ ਆ, ਫੇਕ Instagram ਆਈਡੀ ਆ, ਔਰ ਉਹਨਾਂ ਨੇ ਲੋਕਾਂ ਨੂੰ ਗੁੰਮਰਾਹ ਕਰਨ ਲਈ ਉਹਦੇ ਤੇ ਬੂਸਟ ਵੀ ਲਾਈ ਹੋਣੀ ਆ।
ਬਿਲਕੁਲ ਜੀ। ਤੇ ਉਹਦੇ ਲਈ ਆਪਾਂ ਜਾਣਕਾਰੀ ਦੇ ਵਿੱਚ ਉਹਨਾਂ ਨੇ ਬਿਲਕੁਲ ਆਪਣੀਆਂ ਸਟੋਰੀਆਂ ਪਾਈਆਂ ਹੋਈਆਂ ਜੀ। ਦੇ ਆਪਾਂ ਮੰਨ ਕੇ ਚਲੋ ਇੱਕ ਅਮਰੀਕਾ ਡਿਲੀਵਰੀ ਕਰ ਰਹੇ ਹਾਂ, ਸਾਈਪ੍ਰੈਸ ਇੰਟਰਨੈਸ਼ਨਲ ਡਿਲੀਵਰੀ ਕਰ ਰਹੇ ਹਾਂ।
ਔਰ ਗੁਰਪ੍ਰੀਤ, ਸਾਨੂੰ ਨਹੀਂ ਪਤਾ ਡਿਲੀਵਰੀ ਹੋਈ ਆ ਕਿ ਨਹੀਂ, ਕਿ ਜਸਟ ਫੋਟੋ ਖਿੱਚ ਕੇ ਰੱਖ ਲਈ ਆ ਜਾਂ ਕਿਸੇ ਹੋਰ ਦਾ ਸਕਰੀਨਸ਼ਾਟ ਲੈ ਕੇ ਰੱਖ ਲਿਆ।
ਬਿਲਕੁਲ ਜੀ, ਬਿਲਕੁਲ ਜੀ। ਆਪਾਂ ਕਿਉਂਕਿ ਇਸ ਗੱਲ ਨੂੰ ਤਾਂ ਜਾਣ ਸਕਦੇ ਹਾਂ ਕਿਉਂਕਿ ਉਹਨਾਂ ਦੀ ਜਿਹੜੀ ਡਿਲੀਵਰੀ 100% ਨਹੀਂ ਹੋਈ ਹੈਗੀ, ਕਿਉਂਕਿ ਇਸ ਲਈ ਵੀ ਮੈਂ ਬਿਲਕੁਲ ਜਾਣਕਾਰੀ ਕੱਢ ਚੁੱਕਾ ਹਾਂ ਜੀ।
ਹੂੰ ਹੂੰ
ਕਿਉਂਕਿ ਮੈਂ ਨਾਈ ਮਜਾਰਾ ਇੱਕ ਮੇਰਾ ਬ੍ਰਦਰ ਆ, ਉਹਨੂੰ ਮੈਂ ਫੋਨ ਕੀਤਾ ਸੀਗਾ ਵੀ ਵੀਰੇ ਤੈਨੂੰ ਇੱਕ Instagram ਤੋਂ ਤੇ ਪਾਰਸਲ ਔਡਰ ਕੀਤਾ ਸੀਗਾ, ਤੇਰੀ ਉਹਨਾਂ ਨੇ ਇੱਕ ਸਟੋਰੀ ਮੈਂਸ਼ਨ ਕੀਤੀ ਹੋਈ ਸੀਗੀ ਵੀ ਤੈਨੂੰ ਉਹ ਪਾਰਸਲ ਮਿਲ ਚੁੱਕਾ ਆ।
ਹੂੰ ਅੱਛਾ, ਮਤਲਬ ਤੁਸੀਂ ਇੰਨੀ ਤਹਿ ਤੱਕ ਗਏ ਆ।
ਬਿਲਕੁਲ ਜੀ।
ਹੂੰ
ਤੇ ਜਿਸ ਵੇਲੇ ਮੈਂ ਉਹਨੂੰ ਫੋਨ ਕੀਤਾ, ਉਹ ਕਹਿੰਦਾ ਬ੍ਰਦਰ ਵੀ ਇੱਕ ਮਹੀਨਾ ਹੋ ਗਿਆ ਮੈਂ ਔਡਰ ਕੀਤਾ ਸੀਗਾ, 2300 ਰੁਪਇਆ ਉਹਨਾਂ ਨੂੰ ਪੇ ਕੀਤਾ ਹੋਇਆ ਸੀਗਾ ਤੇ ਮੇਰਾ ਹਜੇ ਤੱਕ ਪਾਰਸਲ ਮੈਨੂੰ ਨਹੀਂ ਆਇਆ।
ਹੂੰ ਮਤਲਬ ਉਹ ਆਈਡੀ ਵਾਲੇ ਇੰਨੇ ਸ਼ਾਤਰ ਹੈ, ਆਰਡਰ ਬਣਾ ਕੇ ਰੱਖ ਲੈਂਦੇ ਆ, ਨਾਮ ਵੀ ਪਾ ਦਿੰਦੇ ਆ, ਪਰ ਡਿਲੀਵਰੀ ਨਹੀਂ ਕਰਦੇ।
ਬਿਲਕੁਲ ਜੀ, ਡਿਲੀਵਰੀ ਉਹ ਬਿਲਕੁਲ ਨਹੀਂ ਕਰਦੇ ਹੈਗੇ, ਉਹਨਾਂ ਦਾ ਬਹੁਤ ਹੀ ਵੱਡਾ ਫਰੋਡ ਆ।
ਹੂੰ ਹੂੰ
ਮੈਂ ਆਉਣ ਵਾਲੇ ਜੋ ਆਪਣੀ ਯੂਥ ਆ, ਜੋ Instagram ਸਾਰੇ ਚਲਾਉਂਦੇ ਹੀ ਆ, ਤਕਰੀਬਨ 99% ਤਾਂ ਸਾਰਿਆਂ ਕੋਲ Instagram ਚੱਲਦੀ ਪਈ ਆ।
ਹੂੰ ਹੈਗਾ 100%।
ਸਾਰਿਆਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਆ ਵੀ ਜੇ ਕਿਸੇ ਨੇ ਔਡਰ ਵੀ ਫਿਲ ਕਰਨਾ ਆ, ਬਿਲਕੁਲ ਪਹਿਲਾਂ ਸਭ ਤੋਂ ਪਹਿਲਾਂ ਉਹਨਾਂ ਦੀ ਜਾਣਕਾਰੀ ਕੀਤੀ ਜਾਵੇ ਵੀ ਉਹ ਸੱਚ ਆ ਕਿ ਝੂਠ ਆ।
ਹੂੰ ਹੂੰ ਹੂੰ
ਉਹ ਤੋਂ ਬਾਅਦ ਆਪਣੀ ਜੇ ਕੋਈ ਚੀਜ਼ ਔਡਰ ਕਰਨੀ ਆ, ਪਹਿਲੀ ਗੱਲ ਮੇਰੇ ਵੱਲੋਂ ਤਾਂ ਇਹੀ ਅਪੀਲ ਆ ਸਾਰਿਆਂ ਨੂੰ ਵੀ ਨਾ ਹੀ ਕਰਨ ਤਾਂ ਸਭ ਤੋਂ ਵਧੀਆ ਹੀ ਆ, ਕਿਉਂਕਿ ਮੈਂ ਜੋ ਮੇਰੇ ਨਾਲ ਹੋਇਆ ਆ ਤੇ ਉਹ ਕਿਸੇ ਨਾਲ ਨਾ ਹੀ ਹੋਵੇ ਤਾਂ ਵਧੀਆ।
ਅੱਛਾ, ਇੱਕ ਗੱਲ ਤੁਸੀਂ ਸਮਝਾਓ, ਤੁਸੀਂ ਫੋਟੋਆਂ ਦੇਖ ਕੇ ਆਕਰਸ਼ਿਤ ਹੋ ਗਏ, ਤੁਸੀਂ ਉਹਨਾਂ ਤੇ, ਉਹਨਾਂ ਨੇ ਤੁਹਾਡਾ ਭਰੋਸਾ ਕਿਵੇਂ ਜਿੱਤਿਆ?
ਹਾਂਜੀ, ਉਹਨਾਂ ਨੇ ਮੰਨ ਕੇ ਚਲੋ ਤੁਹਾਨੂੰ ਮੈਂ ਦਿਖਾ ਦਿੰਦਾ, ਬਿਲਕੁਲ ਪੇਜ ਮੇਰੇ ਸਾਹਮਣੇ ਆ ਜੀ, ਪੇਜ ਮੇਰੇ ਕੋਲ ਸਾਹਮਣੇ ਆ ਜੀ।
ਪਰ ਇਹ ਨਹੀਂ, ਤੁਹਾਡਾ ਭਰੋਸਾ ਕਿਵੇਂ ਜਿੱਤਿਆ? ਤੁਹਾਡੀ ਕੋਈ ਗੱਲ ਹੋਈ ਫੋਨ ਤੇ ਇਹਨਾਂ ਨਾਲ ਜਾਂ ਮੈਸੇਜ ਤੇ ਕੋਈ ਗੱਲ ਹੋਈ?
ਇਹਨਾਂ ਨਾਲ ਮੇਰੀ ਮੈਸੇਜ ਤੇ ਗੱਲ ਹੋਈ ਹੈ, ਮੈਂ ਤੁਹਾਨੂੰ ਵੀਡੀਓ ਤੇ ਗੱਲ ਇਹਨਾਂ ਦਾ ਲਾਈਵ ਵੀ ਦਿਖਾ ਦੂੰਗਾ ਕਿ ਇਹਨਾਂ ਨੇ ਮੇਰੀ ਬਿਲਕੁਲ ਗੱਲ, ਬੰਦਾ ਪੰਜਾਬੀ ਦੇ ਵਿੱਚ ਬਿਲਕੁਲ ਐਨ ਸਹੀ ਸਲਾਮਤ ਗੱਲ ਕਰ ਰਿਹਾ ਆ।
ਹੂੰ ਹੂੰ ਮਤਲਬ ਠੇਠ ਪੰਜਾਬੀ 'ਚ ਗੱਲ ਕਰ ਰਿਹਾ ਬੰਦਾ, ਇਹ ਵੀ ਨਹੀਂ ਭੁਲੇਖਾ ਖਾਂਦਾ ਕਿ ਬਾਹਰ ਅਦਰ ਸਟੇਟ ਤੋਂ ਗੱਲ ਕਰ ਰਿਹਾ।
ਉਹਨੂੰ ਮੈਂ ਪੁੱਛਿਆ ਵੀ ਇੱਦਾਂ, ਹਾਂਜੀ ਬਿਲਕੁਲ ਬੰਦਾ 100% ਸ਼ੋਰ ਹੀ ਮੰਨੂਗਾ ਵੀ ਇਹਨਾਂ ਦੀ ਡਿਲੀਵਰੀ ਬਿਲਕੁਲ ਸੱਚ ਸਾਨੂੰ 2-3 ਦੇ ਵਿੱਚ ਮਿਲ ਜੂਗੀ।
ਪੰਜਾਬੀ ਬੰਦਾ ਪੰਜਾਬੀ ਬੰਦੇ ਤੇ ਭਰੋਸਾ ਕਰੇ ਲੈਂਦਾ। ਹੂੰ
ਬਿਲਕੁਲ ਜੀ। ਤੇ ਆਪਾਂ ਜਿਸ ਵੇਲੇ ਪੇਜ ਖੋਲ੍ਹਿਆ, ਇਹਨਾਂ ਨੇ ਇੰਨੀ ਕੁਆਲਿਟੀ ਦੇ ਕੱਪੜੇ ਸਾਰੇ ਬਿਲਕੁਲ ਜੈਨੂਅਨ ਤੌਰ ਤੇ ਪਾਏ ਹੋਏ ਆ ਵੀ ਕੋਈ ਜੱਜਮੈਂਟ ਨਹੀਂ ਕਰ ਸਕਦਾ ਵੀ ਇਹ ਫੇਕ ਆ ਜਾਂ ਝੂਠ ਆ।
ਹੂੰ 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 ਹੁਣ ਗੁਰਪ੍ਰੀਤ, ਇਹ ਵੀ ਨਹੀਂ ਪਤਾ ਕਿ ਇਹਨਾਂ ਨੇ ਕਿਸੇ ਦੇ ਚਾਈਨਾ ਦੇ ਪੇਜ ਤੋਂ ਡਾਊਨਲੋਡ ਕੀਤੇ ਆ ਜਾਂ ਕੀ, ਜਾਂ ਸਕਰੀਨਸ਼ਾਟ ਲਏ ਜਾਂ ਵੀਡੀਓ ਡਾਊਨਲੋਡ ਕੀਤੀ ਆ, ਕੁਝ ਵੀ ਨਹੀਂ ਪਤਾ।
ਹਾਂਜੀ, ਬਿਲਕੁਲ ਜੀ, ਇਹਨਾਂ ਨੇ ਸਾਰਾ ਜੋ ਮੈਂਸ਼ਨ ਕੀਤਾ ਹੋਇਆ ਆਪਣਾ ਸਾਰੀ ਇਹਨਾਂ ਦੀ ਆਈਡੀ ਦੇ ਉੱਤੇ, ਇਹ ਨਹੀਂ ਪਤਾ ਇਹ ਕਿਸੇ ਦੀ ਆਈਡੀ ਨੂੰ ਯੂਜ਼ ਕਰ ਰਹੇ ਆ।
ਅੱਛਾ, ਦੇਖੋ, ਹੈਰਾਨੀ ਵਾਲੀ ਗੱਲ ਹੈ ਕਿ ਬੜੇ ਐਕਸਪੈਂਸਿਵ ਜਿਹੜੇ ਕੱਪੜੇ ਲੱਗ ਰਹੇ ਆ, ਕੋਈ 600 ਦਾ ਲਿਖਿਆ, ਕੋਈ 750 ਦਾ, ਔਰ ਸੈੱਟ ਕੰਬੋ ਸੈੱਟ 600 ਤੇ ਲਿਖਿਆ।
ਜੀ ਜੀ, ਬਿਲਕੁਲ ਜੀ, ਕੰਬੋ ਸੈੱਟ ਇਹਨਾਂ ਨੇ 1350 ਦੇ ਵਿੱਚ ਵੀ ਲਾਇਆ ਹੋਇਆ ਆ, ਤਾਂ ਜੋ ਮੈਨੂੰ ਪਜਾਮੇ ਕਿਹਾ ਸੀਗਾ ਉਹ ਇਹਨਾਂ ਨੇ 1000 ਰੁਪਏ ਦੇ ਵਿੱਚ ਲਾਏ ਹੋਏ ਸੀਗੇ ਤਿੰਨ। ਆਪਾਂ ਬਿਲਕੁਲ, ਹਾਂਜੀ, ਬਿਲਕੁਲ ਆਪਾਂ ਉਹਨੂੰ ਸੱਚ ਮੰਨ ਲਿਆ।
1000 ਚ ਤਿੰਨ। ਓਕੇ,
ਕਹਿੰਦੇ ਤੁਹਾਡੇ ਜਿਹੜੇ 60 ਰੁਪਏ ਡਿਲੀਵਰੀ ਦੇ ਲੱਗਣੇ ਆ, ਤੇ ਆਪਾਂ 60 ਰੁਪਏ ਇਹਨਾਂ ਨੂੰ ਡਿਲੀਵਰੀ ਦੇ ਵੀ ਉਸੇ ਵੇਲੇ।
ਤੁਸੀਂ ਤਾਂ ਕਹਿਣਾ ਕਿ ਮੈਂ ਲੁੱਟ ਲਿਆ ਵੀ ਮੈਂ ਫਾਇਦਾ ਲੈ ਲਿਆ, ਇਹ ਨਹੀਂ ਪਤਾ ਤੁਹਾਨੂੰ ਲੁੱਟਣ ਦਾ ਪਲਾਨ ਬਣਾਈ ਬੈਠੇ ਸੀ।
ਬਿਲਕੁਲ ਜੀ, ਹਾਂਜੀ ਹਾਂਜੀ, ਬਿਲਕੁਲ ਜੀ। ਇਹ ਸਭ ਤੋਂ ਮੈਂ ਇਹੀ ਅਪੀਚ ਦੇਣਾ ਚਾਹੁੰਦਾ ਸਾਰਿਆਂ ਨੂੰ ਵੀ ਜਿੰਨੇ ਵੀ ਮੇਰੇ ਯੂਥ ਏਰੀਆ ਆ, ਸਾਰਿਆਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਵੀ ਬਿਲਕੁਲ ਇਹ ਚੀਜ਼ਾਂ ਬਚਾਅ ਕਰੋ ਆਪਣਾ ਜਿੰਨਾ ਵੀ ਕਰ ਸਕਦੇ ਕਿਸੇ ਤੋਂ।
ਬਚਾਅ ਕਰੋ ਆਪਣਾ, ਵੈਰੀਫਾਈ ਕਰੋ।
ਹਾਂਜੀ, ਕਿਸੇ ਤੋਂ 2000 ਕਰਾ ਲਿਆ, ਕਿਸੇ ਤੋਂ 400 ਕਰਾ ਲਿਆ, ਇਸ ਚੀਜ਼ਾਂ ਤੋਂ ਤੁਸੀਂ ਬਚੋ।
ਹਾਂ, ਅਗਲੇ ਨੇ ਦਿਹਾੜੀ 'ਚ 50 ਵੀ ਰਗੜੇ, ਕਿਉਂਕਿ ਕਿੱਡਾ ਵੱਡਾ ਪੰਜਾਬ ਹੈ ਜਾਂ ਹਿੰਦੁਸਤਾਨ ਹੈ, ਦਿਹਾੜੀ 'ਚ 50 ਵੀ ਰਗੜੇ ਤਾਂ 50,000 ਬਣ ਗਿਆ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਮੈਂ ਅਬੋਹਰ ਤੱਕ ਵੀ ਇਹਨਾਂ ਦਾ ਜੋ ਇਹਨਾਂ ਦਾ ਐਡਰੈਸ ਸੀਗਾ ਮੋਰਿੰਡੇ ਦੇ ਕੋਲ, ਮੇਰਾ ਬ੍ਰਦਰ ਬਾਹਰਲੀ ਕੰਟਰੀ ਦੇ ਵਿੱਚ ਵਾ, ਮੈਂ ਉਹਨੂੰ ਕੀਤਾ, ਉਹਨਾਂ ਉੱਧਰੋਂ ਉਹਨੇ ਮੈਨੂੰ ਨੰਬਰ ਇੱਕ ਸੈਂਡ ਕੀਤਾ ਮੋਰਿੰਡੇ ਦਾ।
ਉਹਦੇ ਯਾਰ ਦੋਸਤ ਹੋਣੇ ਉੱਧਰ ਨਾ।
ਬਿਲਕੁਲ ਜੀ, ਉਹਨਾਂ ਨੂੰ ਮੈਂ ਬਿਲਕੁਲ ਉਹਨਾਂ ਤੋਂ ਇਨਫੋਰਮੇਸ਼ਨ ਲਈ ਆ ਤੇ ਉਹ ਸੱਚਾਈ ਆ ਕਿ ਝੂਠ ਆ। ਉਹ ਕਹਿੰਦੇ ਵੀ ਆਪਣਾ ਇੱਥੇ ਕੋਈ ਵੀ ਇਹਨਾਂ ਦੇ ਨਾਂ ਦਾ ਕਲੈਕਸ਼ਨ ਨਹੀਂ ਬਣਿਆ ਹੈਗਾ।
ਫੇਕ ਹੈ।
ਹਾਂਜੀ, ਤੇ ਸਟੋਰੀਆਂ ਦੇ ਵਿੱਚ ਇਹਨਾਂ ਦਾ ਇੱਦਾਂ ਲੱਗਦਾ ਪਿਆ, ਗੂਗਲ ਦੇ ਉੱਤੇ ਜਾਓ, ਕੋਈ ਇਹਨਾਂ ਦਾ ਕਲੈਕਸ਼ਨ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ। ਇਹ ਨਹੀਂ ਪਤਾ ਕਿਸੇ ਦਾ ਯੂਜ਼ ਕਰ ਰਹੇ ਆ, ਇਹ ਨਹੀਂ ਪਤਾ ਇਹ ਕੀ ਕਰ ਰਹੇ ਇਹਨਾਂ ਦੀ ਇੱਕ।
ਨਹੀਂ, ਫੇਕ ਹੀ ਹੈ, ਫੇਕ ਹੀ ਹੈ।
ਹਾਂਜੀ, ਇਹਨਾਂ ਦੀ ਇੱਕ।
ਅੱਛਾ, ਇਹ ਇਸੇ ਤਰੀਕੇ ਨਾਲ ਗੁਰਪ੍ਰੀਤ, ਤੁਹਾਡੀ ਗੱਲ ਤੋਂ ਇੱਕ ਗੱਲ ਮੇਰੇ ਚੇਤੇ ਆਈ, ਮੈਂ ਤੁਹਾਡੀ ਪੂਰੀ ਗੱਲ ਸੁਣਦਾ, ਤੁਸੀਂ ਅਵੇਅਰ ਰਹੋ।
ਜੀ ਸਰ।
ਇੱਕ ਪੇਜ ਹੋਰ ਹੈ ਜਿਹੜਾ ਫਰਨੀਚਰ ਦਿਖਾਉਂਦਾ, ਉਹ ਚਾਈਨਾ ਤੋਂ ਡਾਊਨਲੋਡ ਕਰ ਲੈਂਦਾ ਚਾਈਨਾ ਦਾ ਵੀਡੀਓ, ਜਾਂ ਜਲੰਧਰ ਦੇ ਕਿਸੇ ਫਰਨੀਚਰ ਹਾਊਸ ਦੀ ਵੀਡੀਓ ਡਾਊਨਲੋਡ ਕਰ ਲੈਂਦੇ ਆ।
ਜੀ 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 ਸਰ।
ਉਸ ਤੋਂ ਬਾਅਦ ਚੇਅਰ ਬੜੀਆਂ ਜਿਹੜੀ ਐਕਸਪੈਂਸਿਵ ਆ, ਉਹ ਕਹੋਗੇ ਕਿ 2500 ਦੀ, ਜਾਂ ਸੋਫਾ ਸੈੱਟ ਜਿਹੜਾ ਮਹਾਰਾਜਾ ਸਟਾਈਲ ਹੈ, ਉਹ ਕਹੋਗੇ 40,000 ਚ ਦਿੱਤਾ, ਜਿਨ੍ਹਾਂ ਦੀ ਕੀਮਤ 2-2, 2.5-2.5 ਲੱਖ ਹੈ ਸੋਫਾ ਸੈੱਟ ਦੀ।
ਬਿਲਕੁਲ ਜੀ।
ਉਹ ਇਸ ਤਰੀਕੇ ਗੁੰਮਰਾਹ ਕਰਦੇ ਆ, ਟੇਬਲ ਦਿਖਾਉਂਦੇ ਆ, ਬੈੱਡ ਦਿਖਾਉਂਦੇ ਆ ਅੱਧੇ ਤੋਂ ਵੀ ਅੱਧੇ ਰੇਟ ਤੇ। ਬੰਦਾ ਆਕਰਸ਼ਿਤ ਹੋ ਕੇ ਜੇ 10 ਵੀ ਫਸੇ ਦਿਹਾੜੀ ਦੇ, ਤਾਂ ਬੰਦੇ ਨੇ ਆਪਣੀ ਜਿਹੜੀ ਹੱਕ ਦੀ ਕਮਾਈ ਆ, ਮਿਹਨਤ ਦੀ ਕਮਾਈ ਆ, ਇਹਨਾਂ ਤੇ ਲੁਟਾ ਦੇਣੀ ਭਰੋਸਾ ਕਰਕੇ।
ਹਾਂਜੀ, ਬਿਲਕੁਲ ਜੀ,
ਤਾਂ ਸੁਚੇਤ ਰਹਿਣਾ ਬਹੁਤ ਜ਼ਰੂਰੀ ਹੈ। ਗੁਰਪ੍ਰੀਤ ਦੇ ਜਿਹੜੇ ਐਫਰਟ ਆ, ਮੈਂ ਉਹਦੀ ਸ਼ਲਾਘਾ ਕਰਦਾ ਕਿ ਨੌਜਵਾਨ ਸਾਹਮਣੇ ਆਇਆ। ਹਾਲਾਂਕਿ ਇਹਨਾਂ ਨੇ ਹੋਰ ਵੀ ਨੌਜਵਾਨਾਂ ਨਾਲ ਗੱਲ ਕੀਤੀ, ਜਿਹੜੇ ਜਿਹੜੇ ਪੀੜਤ ਨੇ, ਜਿਹੜੇ ਸ਼ਿਕਾਰ ਹੋਏ ਆ, ਉਹ ਸਾਹਮਣੇ ਨਹੀਂ ਆਏ, ਬਟ ਗੁਰਪ੍ਰੀਤ ਸਾਹਮਣੇ ਆਇਆ ਤਾਂ ਕਿ ਤੁਸੀਂ ਅਵੇਅਰ ਹੋ ਸਕੋ।
ਬਿਲਕੁਲ ਜੀ। ਮੈਂ ਹੁਣ ਇਹੀ ਕਹਿਣਾ ਚਾਹੁੰਦਾ, ਆਪਾਂ ਬਿਲਕੁਲ ਇਹਨਾਂ ਦੀ ਆਪਾਂ ਇਨਕੁਆਇਰੀ ਕਰ ਲਈ ਆ ਤੇ ਆਪਾਂ ਰਿਪੋਰਟ ਵੀ ਬਿਲਕੁਲ ਦਰਜ ਕਰਾਤੀ ਆ, ਤੇ ਆਪਾਂ ਨੂੰ ਉੱਧਰੋਂ ਵੀ ਇਨਫੋਰਮੇਸ਼ਨ ਮਿਲੀ ਆ ਵੀ 2-3 ਦਿਨ ਵਿੱਚ, ਹਾਂਜੀ, ਪੁਲਿਸ ਬਿਲਕੁਲ ਉਹਨਾਂ ਦੀ ਟਰੇਸ ਕਰੂੰਗੀ ਵੀ ਕਿੱਥੇ ਬੰਦੇ ਇਹਨਾਂ ਦੀ।
ਪੁਲਿਸ ਤਫਤੀਸ਼ ਕਰ ਰਹੀ ਹੈ।
ਮੈਨੂੰ ਲੱਗਦਾ ਕੋਈ ਟੀਮ ਬਣੀ ਹੋਈ ਆ। ਇੱਕ ਸਕੈਨਰ ਦੇ ਵਿੱਚੋਂ ਵੀ ਇਹਨਾਂ ਨੂੰ ਇਹ ਨਹੀਂ ਹੈਗਾ ਵੀ ਅਸੀਂ ਬਿਲਕੁਲ ਜਾਂ ਡਰੀਏ ਜਾਂ ਕੁਛ ਵੀ ਕਰੀਏ, ਬਿਲਕੁਲ ਬੇਚਿੰਤ ਹੋ ਕੇ ਕਰ ਰਹੇ ਜੋ ਵੀ ਕਰ ਰਹੇ ਆ।
ਆਹ ਦੇਖੋ, ਹਾਂਜੀ, ਸਕੈਨਰ ਇਹਨਾਂ ਦਾ ਬਿਲਕੁਲ ਬਿਲਕੁਲ ਜੀ ਬਿਲਕੁਲ, ਇਹਨਾਂ ਦੇ ਬਿਲਕੁਲ ਜੇ ਬੰਦੇ ਨੇ ਕੋਈ ਜਾਣ ਪੀਚ ਬਿਲਕੁਲ ਜਿੱਦਾਂ ਹੁਣ ਅਸੀਂ ਕਰ ਰਹੇ ਹਾਂ, ਸਾਨੂੰ ਥੋੜ੍ਹਾ ਟਾਈਮ ਮਿਲਿਆ, ਜੇ ਬੰਦੇ ਮਿਲ ਗਏ ਤਾਂ ਦੇਖੋ ਇਹਨਾਂ ਦਾ ਨੰਬਰ ਸਾਰਾ ਕੁਝ ਮੈਂਸ਼ਨ ਵਿੱਚ ਹੋ ਰਿਹਾ ਹੈ।
ਸਕੈਨਰ ਵੀ ਲੈ ਰਹੇ ਆ, ਮਤਲਬ ਜੇ ਇਹਨਾਂ ਦਾ ਅਕਾਊਂਟ ਲੱਭਣਾ ਵੀ ਲੱਭਿਆ ਜਾ ਸਕਦਾ। ਮੈਂ ਇੱਕ ਅਪੀਲ ਕਰਨੀ ਚਾਹੁੰਦਾ, ਹੁਣ ਗੁਰਪ੍ਰੀਤ ਨੇ ਸਟੈਪ ਚੱਕਿਆ, ਜਿਹੜੇ ਮੇਰੇ ਭੈਣ ਭਰਾ ਹੋਰ ਪੀੜਤ ਨੇ ਬਾਕੀ, ਉਹ ਗੁਰਪ੍ਰੀਤ ਨਾਲ ਰਾਬਤਾ ਬਣਾ ਲਓ।
ਬਿਲਕੁਲ ਜੀ
ਤੁਸੀਂ ਰਲ ਕੇ ਅਗਰ ਐਪਲੀਕੇਸ਼ਨ ਦਿੰਨੇ ਆ ਤਾਂ ਇਹ ਅਕਾਊਂਟ ਦੇ ਥਰੂ ਪਤਾ ਲੱਗ ਸਕਦਾ ਕਿ ਕੌਣ ਵਿਅਕਤੀ ਆ, ਕਿੱਥੇ ਬਹਿ ਕੇ ਕਿੰਨੇ ਹਜ਼ਾਰ ਲੋਕਾਂ ਨਾਲ ਫਰਾਡ ਕਰ ਚੁੱਕਾ।
ਬਿਲਕੁਲ ਜੀ। ਕੌਣ ਹੈ? ਕਰ ਚੁੱਕੇ ਆ ਜੀ।
ਇਸ ਕਰਕੇ ਆ ਵੀਰ ਨੇ ਸਟੈਪ ਲਿਆ, ਇਹਦਾ ਆਪਾਂ ਸਾਥ ਦਈਏ। ਬਾਈ ਆਪਣਾ ਤੁਸੀਂ ਆਪਣੀ ਆਈਡੀ ਮੈਂਸ਼ਨ ਕਰ ਦਿਓ, ਨਾਮ ਬੋਲ ਦਿਓ ਜੇ ਤੁਹਾਨੂੰ ਲੋਕੀ ਕਾਲ ਕਰ ਲਵੇ।
ਮੇਰਾ ਨਾਮ, ਹਾਂਜੀ, ਮੇਰਾ ਨਾਮ ਬਿਲਕੁਲ ਗੁਰਪ੍ਰੀਤ ਹੈ ਜੀ ਅਤੇ ਮੈਂ ਧਰਮਕੋਟ ਦਾ ਰਹਿਣ ਵਾਲਾ ਹਾਂ।
ਸਾਡੇ ਪਿੰਡ ਵਾਲ ਦਾ
ਹਾਂਜੀ, ਤੁਹਾਡੇ ਗੁਆਂਢੀ ਹਾਂ ਜੀ ਬਿਲਕੁਲ।
ਜੀ।
ਅਤੇ ਮੇਰਾ ਨੰਬਰ ਹੈਗਾ ਜੀ 7986815054।
ਹਾਂ,
ਜੇ ਕਿਸੇ ਨਾਲ ਹੋਇਆ ਤਾਂ ਮੇਰੇ ਨਾਲ ਗੱਲ ਕਰ ਸਕਦਾ ਜੀ।
ਉਹ ਕਾਲ ਕਰ ਲਓ ਫਿਰ ਰਲ ਮਿਲ ਕੇ ਜਿਹੜੀ ਤੁਸੀਂ ਐਪਲੀਕੇਸ਼ਨ ਦੇ ਦਿਓ। ਬਾਕੀ ਆਖਰ 'ਚ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ, Jatt Collection ਨਾਮ ਤੇ ਜਿਹੜਾ ਇੰਸਟਾ ਦਾ ਪੇਜ ਆ, ਇਹ ਫੇਕ ਪੇਜ ਆ। ਇੱਦਾਂ ਦੇ ਲੋਕ ਕਲੈਕਸ਼ਨ ਅਸਲੀ ਕਰ ਲੈਂਦੇ ਆ, ਨਕਲੀ ਮਾਲ ਦਿਖਾ ਕੇ ਕਲੈਕਸ਼ਨ ਅਸਲੀ ਕਰ ਲੈਂਦੇ ਆ, ਔਰ ਨਾ ਤੁਹਾਡਾ ਮਾਲ ਵਾਪਸ ਆਉਂਦਾ, ਨਾ ਤੁਹਾਨੂੰ ਇਹ ਕੋਈ ਜੀ ਨਾ ਪੈਸੇ ਵਾਪਸ ਆਉਂਦੇ।
ਜੀ ਸਰ। ਇੱਕ ਸੂਰੀ ਜੀ, ਮੈਂ ਹੋਰ ਤੁਹਾਨੂੰ ਅਪੀਲ ਦੇਣਾ ਚਾਹੁੰਦਾ ਹਾਂ ਜੀ, ਜਿਨ੍ਹਾਂ ਨੂੰ ਆਹ ਵਾਲਾ ਮੈਸੇਜ ਆ ਰਿਹਾ ਨਾ ਜੀ, ਬਿਲਕੁਲ ਇਹਦੇ ਉੱਤੇ ਲਿਖਿਆ ਓਨਲੀ ਪੇਮੈਂਟ ਸ਼ਾਪ ਵਿਜਿਟ। ਇਹਦੇ ਵਿੱਚ ਇਹਨਾਂ ਨੇ ਕਿਹਾ ਕੈਸ਼ ਔਨ ਡਿਲੀਵਰੀ ਨੋ, ਵੀ ਅਸੀਂ ਕੈਸ਼ ਔਨ ਡਿਲੀਵਰੀ ਨਹੀਂ ਕਰਨੀ। ਇਹਨਾਂ ਦਾ ਜਾਣੀ ਕਿ ਕਹਿਣੇ ਦਾ ਮਤਲਬ ਕੀ ਆ ਵੀ ਅਸੀਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਆ ਵੀ ਜਾਣੀ ਕਿ ਸਾਡਾ ਹੈ ਨਾ, ਹਾਂਜੀ, ਵੀ ਔਨਲਾਈਨ ਕਰੋ ਕਾਹਦੇ ਲਈ, ਵੀ ਜਾਣੀ ਕਿ ਸਾਨੂੰ ਡਿਸਟਰਬ ਕਰ ਰਹੇ ਆ, ਵੀ ਜਾਣੀ ਕਿ ਤੁਹਾਨੂੰ ਮੈਂ ਜੇ ਕਹੋ ਤਾਂ ਰਿਕਾਰਡਿੰਗ ਵੀ ਇਹਨਾਂ ਦੀ ਸਕਰੀਨ ਦੇ ਉੱਤੇ ਲਾ ਕੇ ਸੁਣਾ ਦਿੰਦਾ।
ਸਰਵ ਆਨਲਾਈਨ ਹੀ ਲਓ, ਮਤਲਬ ਇਹ ਤੁਹਾਨੂੰ ਫੋਰਸ ਕਰਦੇ ਕਿ ਤੁਸੀਂ ਆਨਲਾਈਨ ਹੀ ਪੇਮੈਂਟ ਕਰੋ।
ਹਾਂਜੀ, ਔਨਲਾਈਨ ਪੇਮੈਂਟ ਕਰੋ। ਇਹਨਾਂ ਦਾ ਕਹਿਣਾ ਕੀ ਆ ਵੀ ਜਾਣੀ ਕਿ ਅਸੀਂ ਆਪਣੇ ਝਾਂਸੇ ਦੇ ਵਿੱਚ ਫਸਾ ਲਈਏ ਬੰਦੇ ਨੂੰ, ਪੂਰਾ ਯਕੀਨ ਦਵਾ ਦਿੰਦੇ ਆ।
ਹਾਂ, ਸ਼ੜਯੰਤਰ।
ਪੂਰਾ ਯਕੀਨ ਦਵਾ ਕੇ ਬੰਦਾ ਵੀ ਉਸ ਵੇਲੇ ਕਹਿੰਦਾ ਵੀ ਇਹ ਸੱਚ ਵਾ, ਵੀ ਝੂਠ ਨਹੀਂ ਹੋ ਸਕਦਾ, ਵੀ ਮੈਂ ਪੈਸੇ ਪੇ ਕਰ ਦਿੰਦਾ, ਵੀ ਮੈਨੂੰ 2-3 ਦਿਨ ਦੇ ਵਿੱਚ ਪਾਰਸਲ ਮੇਰਾ ਮਿਲ ਜਾਣਾ ਹੈ।
ਚਲੋ ਮੈਂ ਫਿਰ ਤੋਂ ਇਹ ਗੱਲ ਕਹਿਣੀ ਚਾਹੁੰਦਾ ਕਿ ਕਲੈਕਸ਼ਨ ਦੇ ਨਾਮ ਤੇ ਬੜੇ ਪੇਜ ਬਣ ਜਾਣਗੇ, ਕਲੈਕਸ਼ਨ ਅਸਲੀ ਕਰਦੇ ਆ, ਤੁਹਾਨੂੰ ਮਾਲ ਤੁਹਾਨੂੰ ਪ੍ਰੋਡਕਟ ਨਕਲੀ ਦਿਖਾਉਂਦੇ ਆ, ਡਾਊਨਲੋਡ ਕਰਕੇ ਦਿਖਾਉਂਦੇ ਆ, ਨਾ ਮਾਲ ਪਹੁੰਚਦਾ ਨਾ ਪੈਸੇ ਵਾਪਸ ਆਉਂਦੇ ਆ। ਪਰ ਬਹਰਹਾਲ ਇਹ ਜਿਹੜਾ ਨੌਜਵਾਨ ਆ ਇਹ ਲੱਗਿਆ ਹੋਇਆ ਤਾਂ ਜੋ ਆਪਣੇ ਪੈਸੇ ਵੀ ਰਿਕਵਰ ਕੀਤੇ ਜਾ ਸਕਣ ਤੇ ਜਿਹੜੇ ਹੋਰ ਭੈਣ ਭਰਾ ਠੱਗੀ ਦਾ ਸ਼ਿਕਾਰ ਹੁੰਦੇ ਆ ਉਹਨਾਂ ਨੂੰ ਵੀ ਬਚਾਇਆ ਜਾ ਸਕੇ। ਤੁਸੀਂ ਰਲ ਕੇ ਇਸ ਵੀਰ ਦੀ ਸਪੋਰਟ ਕਰ ਸਕਦੇ ਹੋ। ਅਸੀਂ ਇਹਨਾਂ ਦੇ ਨਾਲ, ਇਹਨਾਂ ਦਾ ਨੰਬਰ ਇਹਨਾਂ ਨੇ ਬੋਲ ਦਿੱਤਾ ਹੈ, ਤੁਸੀਂ ਕਮੈਂਟ ਸੈਕਸ਼ਨ ਜਾ ਕੇ ਆਪਣਾ ਨੰਬਰ ਪਾ ਦਿਓ ਤੇ ਜਿਹੜੇ ਭੈਣ ਭਰਾ ਪੀੜਤ ਨੇ ਉਹ ਇਹਨਾਂ ਨਾਲ ਸੰਪਰਕ ਕਰੋ ਔਰ ਆਪਣਾ ਬਚਾਅ ਕਰੋ, ਸੁਚੇਤ ਰਹੋ, ਜਾਗਤ ਰਹੋ, ਚੌਕਸ ਰਹੋ।
ਬਿਲਕੁਲ ਜੀ।
ਜਿਹੜੀਆਂ ਇਹਨਾਂ ਨੇ ਗੱਲਾਂ ਕਹੀਆਂ ਸਾਰੀਆਂ ਕੰਮ ਦੀਆਂ ਨੇ, ਉਹਨਾਂ ਤੇ ਗੌਰ ਫਰਮਾਉਣਾ। ਬਹੁਤ ਬਹੁਤ ਸ਼ੁਕਰੀਆ।